ਤੇ ਤੁਸੀਂ ਪੁਆਧ ਟੀਵੀ ਚਲਾਉਂਦੇ ਹੋ, ਤੇ ਜਿਹੜਾ ਹਰਿਆਣੇ ਵਾਲਾ ਪੁਆਧ ਹੈਗਾ, ਉੱਥੇ ਪੁਲਿਸ ਪ੍ਰਸ਼ਾਸਨ ਪਿੰਡਾਂ 'ਚ ਜਾ ਜਾ ਕੇ ਕਹਿ ਰਿਹਾ ਹੈ ਕਿ ਕਿਸਾਨਾਂ ਨੂੰ ਕਿ ਜੇ ਕੋਈ ਇਸ ਕਿਸਾਨ ਅੰਦੋਲਨ 'ਚ ਸ਼ਾਮਿਲ ਹੋਊਗਾ, ਅਸੀਂ ਉਹਦੇ ਤੇ ਪਰਚਾ ਕਰਾਂਗੇ, ਅਸੀਂ ਉਹਦੀ ਪਾਸਪੋਰਟ ਹੈ ਉਹਨੂੰ ਜ਼ਬਤ ਕਰ ਲਾਂਗੇ। ਹਰਿਆਣੇ ਵਾਲੇ ਪੁਆਧ 'ਚ ਪੁਲਿਸ ਆਪਣੀ ਦਹਿਸ਼ਤ ਪਸਾਰ ਰਹੀ ਹੈ। ਦੇਖੋ, ਮੈਨੂੰ ਲੱਗਦਾ ਕਿ ਉਹੀ ਹਾਲਾਤ ਹੋਣਗੇ। ਇਹ ਜਿਹੜਾ ਘੱਗਰ ਦਰਿਆ ਹੈ ਤਾਂ ਬਹੁਤ ਛੋਟਾ ਦਰਿਆ ਹੈਗਾ, ਬਰਸਾਤੀ ਦਰਿਆ ਹੈਗਾ। ਪੰਜਾਬੀਆਂ ਨੇ ਤੇ ਤੋਂ ਵੱਡੇ ਵੱਡੇ ਦਰਿਆ ਟੱਪੇ ਨੇ। ਗੁਰੂ ਸਾਹਿਬ ਨੇ ਸਰਸਾ ਨਦੀ ਪਾਰ ਕੀਤੀ ਸੀਗੀ, ਤੇ ਜਿੰਨੇ ਵੀ ਦਰਿਆ ਹੈਗੇ ਇਹਨਾਂ ਨੂੰ ਪਾਰ ਕਰਕੇ ਜਾਣਗੇ। ਜਿਹੜਾ ਘੱਗਰ ਦਰਿਆ ਹੈਗਾ ਉਹ ਹਰਿਆਣੇ ਪੰਜਾਬ ਦੀ ਇੱਕ ਸਰਹੱਦ ਵਾਂਗ ਵੀ ਕੰਮ ਕਰਦਾ ਹੈਗਾ।
ਇਸ ਵਕਤ ਅਸੀਂ ਘੱਗਰ ਦਰਿਆ ਦੇ ਵਿੱਚ ਖੜੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਟੋਏ ਪੁੱਟੇ ਜਾ ਰਹੇ ਨੇ। ਸਾਡੇ ਨਾਲ ਨੇ, ਜਦੋਂ ਕਿਸਾਨੀ ਅੰਦੋਲਨ ਪਹਿਲਾਂ ਲੱਗਿਆ ਸੀ ਤਾਂ ਇੱਕ ਚਰਚਿਤ ਪੱਤਰਕਾਰ ਮਨਦੀਪ ਪੁੰਨੀਆ ਸਨ, ਜਿਨ੍ਹਾਂ ਨੇ ਸਰਕਾਰ ਦੇ ਖਿਲਾਫ ਜੋ ਕੁਝ ਲਿਖਿਆ ਸੀ, ਸਰਕਾਰ ਦੇ ਹਰਿਆਣਾ ਪ੍ਰਸ਼ਾਸਨ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਸਿੱਧੀ ਟੱਕਰ ਲਈ ਸੀ। ਉਹ ਸਾਡੇ ਨਾਲ ਨੇ। ਬਾਈ, ਸਭ ਤੋਂ ਪਹਿਲਾਂ puadh TV punjab ਦੇ ਸਵਾਗਤ ਹੈ ਜੀ।
ਜੀ ਸ਼ੁਕਰੀਆ। ਪੁਆਧ ਟੀਵੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਇਹ ਕਿਆ ਲੱਗਾ ਤੁਹਾਨੂੰ, ਕਿਸ ਤਰ੍ਹਾਂ ਫਿਰ ਐਤਕੀ ਜਿਵੇਂ ਹੁਣ ਪਹਿਲਾਂ ਤਿਆਰੀਆਂ ਸੀ, ਹੁਣ ਜੋ ਕੁਝ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ, ਲੱਗਦਾ ਕਿਤੇ ਕਿਸਾਨ ਮੁੜ ਦਿੱਲੀ ਵੱਲ ਕੂਚ ਕਰਨਗੇ?
ਦੇਖੋ, ਮੈਂ ਪਿਛਲੇ ਅੰਦੋਲਨ ਯਾਦ ਕਰਾਉਣਾ ਚਾਹੂੰਗਾ ਆਪ ਜੀ ਨੂੰ। ਇੱਥੇ ਇਹੀ ਸੰਭੂ ਬਾਰਡਰ ਸੀਗਾ। ਇੱਥੇ ਜਦੋਂ ਉਹ ਸੁੱਟ ਰਹੇ ਸੀ ਪਾਣੀ, ਇਹ ਘੱਗਰ ਦਰਿਆ ਤੋਂ ਗੰਦਾ ਪਾਣੀ ਲੈ ਕੇ ਉੱਪਰ ਕਿਸਾਨਾਂ ਤੇ ਸੁੱਟ ਰਹੇ ਸੀ। ਪਹਿਲਾਂ ਤਾਂ ਕਿਸਾਨਾਂ ਨੇ ਉਹ ਪਾਈਪ ਕੱਟਿਆ, ਉਸ ਤੋਂ ਬਾਅਦ ਉਹ ਬੈਰੀਗੇਟਾਂ ਨੂੰ ਇਹ ਘੱਗਰ ਨਦੀ 'ਚ ਸਿੱਟਿਆ ਤੇ ਬੈਰੀਗੇਟ ਪੁਲਿਸ ਦੇ ਤੈਰਾਕੀ ਕਰਨ ਲੱਗ ਪਏ ਘੱਗਰ ਦਰਿਆ 'ਚ। ਉਸ ਤੋਂ ਬਾਅਦ ਕਿਸਾਨ ਗਏ ਸੀਗੇ। ਤੇ ਇਸ ਵਾਰ ਵੀ ਇਹ ਕਿੰਨੇ ਹੀ ਬੈਰੀਗੇਟ ਲਾ ਲੈਣ, ਮੈਨੂੰ ਲੱਗਦਾ ਕਿ ਇਹ ਜਾਣਗੇ ਕਿਸਾਨ। ਤੇ ਤੁਸੀਂ ਪੁਆਧ ਟੀਵੀ ਚਲਾਉਂਦੇ ਹੋ, ਤੇ ਜਿਹੜਾ ਹਰਿਆਣੇ ਵਾਲਾ ਪੁਆਧ ਹੈਗਾ, ਉੱਥੇ ਪੁਲਿਸ ਪ੍ਰਸ਼ਾਸਨ ਪਿੰਡਾਂ 'ਚ ਜਾ ਜਾ ਕੇ ਕਹਿ ਰਿਹਾ ਹੈ ਕਿ ਕਿਸਾਨਾਂ ਨੂੰ ਕਿ ਜੇ ਕੋਈ ਇਸ ਕਿਸਾਨ ਅੰਦੋਲਨ 'ਚ ਸ਼ਾਮਿਲ ਹੋਊਗਾ, ਅਸੀਂ ਉਹਦੇ ਤੇ ਪਰਚਾ ਕਰਾਂਗੇ, ਅਸੀਂ ਉਹਦੀ ਪਾਸਪੋਰਟ ਹੈ ਉਹਨੂੰ ਜ਼ਬਤ ਕਰ ਲਾਂਗੇ। ਤੇ ਇਸ ਕਿਸਮ ਦੀ ਲਗਾਤਾਰ ਅਨਾਊਂਸਮੈਂਟਾਂ ਹੋ ਰਹੀਆਂ ਨੇ, ਤੇ ਹਰਿਆਣੇ ਵਾਲੇ ਪੁਆਧ 'ਚ ਪੁਲਿਸ ਆਪਣੀ ਦਹਿਸ਼ਤ ਪਸਾਰ ਰਹੀ ਹੈ।
ਤੁਹਾਨੂੰ ਕੀ ਲੱਗਦਾ ਕਿ ਹਰਿਆਣੇ ਦੇ ਵਿੱਚ ਕਿਸਾਨਾਂ ਦੀ ਕਿੰਨੀ ਕੁ ਤਿਆਰੀ, ਜਿਵੇਂ ਪ੍ਰਸ਼ਾਸਨ ਦੇ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਕਿਸਾਨ ਆਗੂਆਂ ਦੀ ਵੀ ਜਿਹੜੇ ਕਿਸਾਨਾਂ ਦੇ ਨਾਲ ਇਸ ਮੋਰਚੇ ਨਾਲ ਸੰਬੰਧਿਤ ਨੇ, ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਦੀ ਤਿਆਰੀ ਕਿਤਨੀ ਕੁ ਹੈ, ਪ੍ਰਸ਼ਾਸਨ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਵੇਗਾ ਕਿਸਾਨ ਹਰਿਆਣਾ ਦੇ ਨੂੰ, ਜਾਂ ਫਿਰ ਮੁੜ ਜੋ ਕੁਝ ਪਹਿਲਾਂ ਹੋਇਆ ਸੀ ਉਹੀ ਹਾਲਾਤ ਹੋਣਗੇ?
ਦੇਖੋ, ਮੈਨੂੰ ਲੱਗਦਾ ਕਿ ਉਹੀ ਹਾਲਾਤ ਹੋਣਗੇ। ਇਹ ਜਿਹੜਾ ਘੱਗਰ ਦਰਿਆ ਹੈ ਤਾਂ ਬਹੁਤ ਛੋਟਾ ਦਰਿਆ ਹੈਗਾ, ਬਰਸਾਤੀ ਦਰਿਆ ਹੈਗਾ। ਪੰਜਾਬੀਆਂ ਨੇ ਤੇ ਤੋਂ ਵੱਡੇ ਵੱਡੇ ਦਰਿਆ ਟੱਪੇ ਨੇ। ਗੁਰੂ ਸਾਹਿਬ ਨੇ ਸਰਸਾ ਨਦੀ ਪਾਰ ਕੀਤੀ ਸੀਗੀ, ਤੇ ਜਿੰਨੇ ਵੀ ਦਰਿਆ ਹੈਗੇ ਇਹਨਾਂ ਨੂੰ ਪਾਰ ਕਰਕੇ ਜਾਣਗੇ। ਜਿਹੜਾ ਘੱਗਰ ਦਰਿਆ ਹੈਗਾ ਉਹ ਹਰਿਆਣੇ ਪੰਜਾਬ ਦੀ ਇੱਕ ਸਰਹੱਦ ਵਾਂਗ ਵੀ ਕੰਮ ਕਰਦਾ ਹੈਗਾ। ਇੱਧਰੋਂ ਪੰਚਕੂਲੇ ਤੋਂ ਚੱਲਦਾ ਹੈ ਤੇ ਸਰਸੇ ਤੱਕ ਇਹ ਹਰਿਆਣੇ ਪੰਜਾਬ ਦੀ ਜਿਹੜੀ ਬਰੂਆਂ ਹੈਗੀਆਂ ਉਹਦੇ ਵਿੱਚ ਉਹਦੇ ਤੇ ਹੀ ਚੱਲਦਾ ਹੈ, ਤੇ ਨੈਚੁਰਲ ਇੱਕ ਹਿਸਾਬ ਨਾਲ ਇਹ ਸਰਹੱਦ ਹੈਗੀ ਆ ਹਰਿਆਣੇ ਪੰਜਾਬ ਦੀ। ਤੇ ਪੁਲਿਸ ਨੇ ਇਹੀ ਕੀਤਾ ਕਿ ਇਹਦੇ ਜਿੰਨੇ ਵੀ ਪੁਲ ਹੈਗੇ ਆ ਉਹਨਾਂ ਨੂੰ ਜਾਮ ਕਰ ਦਿਓ, ਤਾਂ ਕਿ ਜਿਹੜੇ ਕਿਸਾਨ ਹੈਗੇ ਆ ਪੰਜਾਬ ਦੇ ਉਹ ਹਰਿਆਣੇ 'ਚ ਐਂਟਰ ਨਾ ਕਰ ਸਕਣ ਦਿੱਲੀ ਜਾਣ ਵਾਸਤੇ। ਮੈਨੂੰ ਲੱਗਦਾ ਕਿ ਜਾਣਗੇ ਕਿਸਾਨ ਤਾਂ ਕਿ ਚੈੱਕ।
ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ, ਬੀਤੇ ਦਿਨ ਫਿਰ ਮੀਟਿੰਗ ਹੈ ਸਰਕਾਰ ਦੀ ਪ੍ਰਸ਼ਾਸਨ ਦੇ ਨਾਲ ਤੇ ਆਪਣਾ ਕਿਸਾਨਾਂ ਜਥੇਬੰਦੀਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ। ਦੂਜੇ ਪਾਸੇ ਏਡੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ, ਕਿਤੇ ਦਿਖਾਵਾ ਨਹੀਂ ਹੋ ਰਿਹਾ ਮੀਟਿੰਗਾਂ ਦਾ?
ਮੀਟਿੰਗਾਂ ਦਾ ਦਿਖਾਵਾ ਹੀ ਹੈ। ਇੱਕ ਪਾਸੇ ਤੁਸੀਂ ਮਤਲਬ ਦਿਖਾਵਾ ਕਰ ਰਹੇ ਹੋ ਕਿ ਤੁਸੀਂ ਗੱਲ ਸੁਣ ਰਹੇ ਹੋ ਕਿਸਾਨਾਂ ਦੀ, ਦੂਜੇ ਪਾਸੇ ਉਹਨਾਂ ਦੇ ਡੈਮੋਕ੍ਰੈਟਿਕ ਰਾਈਟਸ ਹੈਗੇ ਆ ਪ੍ਰੋਟੈਸਟ ਕਰਨ ਦਾ ਹੋਵੇ ਜਾਂ ਫਿਰ ਆਪਣੀ ਆਵਾਜ਼ ਉਠਾਉਣ ਦਾ, ਉਹਦੇ ਤੇ ਤੁਸੀਂ ਪ੍ਰਤੀਬੰਧ ਲਾ ਰਹੇ ਹੋ, ਪਾਬੰਦੀਆਂ ਲਾ ਰਹੇ ਹੋ, ਉਹਨਾਂ ਦੇ ਵਿੱਚ ਉਹਨਾਂ ਦੇ ਪ੍ਰੋਟੈਸਟ 'ਚ ਰੋਕਾਂ ਲਾ ਰਹੇ ਹੋ। ਇਹ ਤਾਂ ਦਿਖ ਹੀ ਰਿਹਾ, ਉਹਨਾਂ ਦੀ ਗ੍ਰਿਫਤਾਰੀਆਂ ਕਰ ਰਹੇ ਹੋ, ਉਹਨਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ, ਗੈਰ ਕਾਨੂੰਨੀ ਢੰਗ ਨਾਲ ਤੁਸੀਂ ਉਹਨਾਂ ਨੂੰ ਧਮਕੀਆਂ ਦੇ ਰਹੇ ਹੋ, ਇਹ ਤਾਂ ਦਿਖਦਾ ਹੀ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਜੀ, ਸ਼ੁਕਰੀਆ। ਤੇ ਇਹ ਸਨ ਮਨਦੀਪ ਪੂਨੀਆ, ਜਿਨ੍ਹਾਂ ਨੇ ਪਿਛਲੇ ਦਿਨ ਕਿਸਾਨੀ ਅੰਦੋਲਨ ਦੇ ਦੌਰਾਨ ਇੱਕ ਵੱਡਾ ਚਰਚਿਤ ਚਿਹਰਾ ਰਹੇ ਸੀ ਪੱਤਰਕਾਰੀ ਦੇ ਵਿੱਚ, ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਸ ਵਕਤ ਅਸੀਂ ਘੱਗਰ ਦਰਿਆ ਦੇ ਵਿੱਚ ਖੜ੍ਹੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਿੱਧੀਆਂ ਤਸਵੀਰਾਂ ਘੱਗਰ ਦਰਿਆ ਦੀਆਂ ਦਿਖਾਈਆਂ ਜਾਣ, ਜਿੱਥੇ ਲੋਕ ਪਾਣੀ ਦੇ ਵਿੱਚੋਂ ਲੰਘ ਕੇ ਰਾਹ ਆਪਣਾ ਦੇ ਉੱਤੇ ਪਹੁੰਚ ਰਹੇ ਨੇ।
वेट ले ले। बेटा, कहाँ से आ रहे हो आप?
ਫਿਲਹਾਲ ਜੋ ਕੁਝ ਪ੍ਰਸ਼ਾਸਨ ਦੇ ਵੱਲੋਂ ਅੱਜ ਉੱਪਰੋਂ ਵੀ ਲੰਘਣ ਵਾਸਤੇ ਬੰਦ ਕਰ ਦਿੱਤਾ ਗਿਆ।
कहाँ से आ रहे हो? बिहार से आ रहे हो। तो ये जो पानी का बहाव है, ये एक खतरनाक बहाव है, इसे आप क्रॉस करके आए हो, क्या कहना चाहोगे?
ਦੂਜੇ ਪਾਸੇ ਘੱਗਰ ਦੇ ਚਾਰੇ ਪਾਸੋਂ ਪੱਟਿਆ ਜਾ ਰਿਹਾ ਤਾਂ ਕਿ ਕਿਸਾਨ ਟਰੈਕਟਰ ਲੈ ਕੇ ਵਿੱਚੋਂ ਦੀ ਨਾ ਲੰਘ ਸਕਣ। ਪਾਣੀ ਦਾ ਵਹਾਅ ਵੀ ਤੇਜ਼ ਹੈ, ਕਿਤੇ ਨਾ ਕਿਤੇ ਜਾਨ ਜੋਖਮ 'ਚ ਪਾ ਕੇ ਜਿਹੜੇ ਲੋਕ ਨੇ, ਰਾਹਗੀਰ ਨੇ, ਉਹ ਆਪਣਾ ਜਿਹੜਾ ਰਾਹ ਹੈ ਪੈਦਲ ਉਹ ਤੈਅ ਕਰ ਰਹੇ ਨੇ, ਕਿਉਂਕਿ ਵੱਡੀ ਦੂਰ ਦੇ ਉੱਤੇ ਵੱਡੇ ਸਮੇਂ ਤੋਂ ਲੋਕ ਲਗਾਤਾਰ ਪੈਦਲ ਚੱਲ ਰਹੇ ਨੇ।
परेशानी हुई? काफी परेशानी हुई। आपकी तो उम्र काफी कम है, अकेले आए हो? बोल नहीं पा रहा। तो जिस तरह से किसानों ने कह रखा है कि हम दिल्ली जाएंगे, दिल्ली कूच करेंगे, लेकिन केंद्र सरकार नहीं चाहती कि किसी भी कीमत पर किसान हरियाणा को क्रॉस करके दिल्ली तक पहुंचे।
ਪਿੱਛੇ ਵੀਡੀਓ ਦੇ ਵਿੱਚ ਵੀ ਅਸੀਂ ਇੱਕ ਜ਼ਿਕਰ ਕੀਤਾ ਸੀ, ਇੱਕ ਬੀਬੀ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਸ਼ਾਹਬਾਦ ਤੋਂ ਸਵੇਰ ਦੀ 5 ਵਜੇ ਤੋਂ ਪੈਦਲ ਆ ਰਹੀ ਹਾਂ, ਪਰ ਮੈਨੂੰ ਨਾ ਤਾਂ ਕਿਸੇ ਪ੍ਰਸ਼ਾਸਨ ਦੇ ਵੱਲੋਂ ਕੋਈ ਸਹੂਲਤ ਦਿੱਤੀ ਗਈ, ਨਾ ਹੀ ਕਿਸੇ ਵੱਲੋਂ ਸਾਨੂੰ।
खट्टर सरकार नहीं चाहती कि किसान हरियाणा में एंट्री करें, इसलिए आप देख सकते हैं तमाम फोर्स मौजूद है, तमाम लोग यहाँ पे मौजूद हैं, लेकिन जिस तरह की परेशानी आम जनता को हो रही है वो हम आपको सीधी तस्वीरें सीआईबी और निष्पक्ष भारत के माध्यम से दिखा रही है।
ਜੇਕਰ ਅਸੀਂ ਕਿਸੇ ਟੈਂਪੂ ਵਾਲੇ ਨੂੰ ਜਾਂ ਫਿਰ ਜਿਹੜੇ ਹੋਰ ਆਟੋ ਰਿਕਸ਼ਾ ਹੋ ਗਏ ਉਹਨਾਂ ਨੂੰ ਗੱਲ ਕਰਦੇ ਤਾਂ ਉਹਨਾਂ ਦੇ ਵੱਲੋਂ 500 ਰੁਪਇਆ 4-5 ਕਿਲੋਮੀਟਰ ਜਾਣ ਦਾ ਮੰਗਿਆ ਜਾ ਰਿਹਾ ਸੀ। ਫਿਲਹਾਲ ਇਸ ਵਕਤ ਅਸੀਂ ਘੱਗਰ ਦਰਿਆ ਦੇ ਵਿੱਚ ਖੜ੍ਹੇ ਹਾਂ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ।
मजबूरी है लोगों की, कहना है कि हमारी मजबूरी है। और सवाल यहाँ पर यह है कि अगर इनमें से एक के साथ भी इस तेज बहाव में की मजबूरी में ये पार कर रहे हैं, इस तेज बहाव में अगर किसी के साथ हादसा हो जाता है तो क्या खट्टर सरकार जवाब दे पाएगी या क्या केंद्र सरकार जवाब दे पाएगी या क्या किसान जवाब दे पाएंगे?
ਸਾਹਮਣੇ ਕੋਠੇ ਦੇ ਉੱਤੇ ਵੀ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਮਿੱਟੀ ਦੇ ਥੈਲੇ ਭਰ ਕੇ ਇੱਕ ਦੀਵਾਰ ਬਣਾਈ ਗਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਕੀ ਕੁਝ ਕੀਤਾ ਜਾਂਦਾ ਹੈ, ਉੱਪਰ ਪ੍ਰਬੰਧ ਤਿਆਰ ਨੇ। ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਸਰਕਾਰ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਇਹਨਾਂ ਪੁਲਾਂ ਦੇ ਉੱਤੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰਲੇ ਪਾਸੇ ਜਿੱਥੇ ਉੱਪਰ ਬੈਰੀਕੇਡ ਲਗਾਏ ਜਾ ਰਹੇ ਨੇ, ਨੀਚੇ ਪੁਲਾਂ ਦੇ ਪਿੱਲਰ ਨੇ, ਪਿੱਲਰਾਂ ਦੇ ਉੱਤੇ ਇਹਨਾਂ ਨੂੰ ਲਗਾਇਆ ਜਾ ਰਿਹਾ ਕਿ ਜੇਕਰ ਏਡੇ ਵੱਡੇ ਜਿਹੜੇ ਪੁਲ ਨੇ, ਪੁਲਾਂ ਦੇ ਉੱਤੇ ਇੰਨਾ ਵਜ਼ਨ ਪਾਉਣਾ ਕੀ ਸਹੀ ਹੈ ਪ੍ਰਸ਼ਾਸਨ ਦੇ ਵੱਲੋਂ?
ये बड़ा सवाल है। तस्वीरें लगातार आप हमारे माध्यम से देखते हैं और हम आपको दोबारा से लेकर चलते हैं किसानों के पास, उनसे बात करते हैं। सफिशिएंट है? सफिशिएंट है?
ਇਹ ਵੀ ਇੱਕ ਵੱਡਾ ਸਵਾਲ ਬਣਦਾ ਹੈ, ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਉੱਠਦਾ ਹੈ, ਕਿਉਂਕਿ ਹਾਲੇ ਹੋਰ ਇਹਦੇ ਉੱਤੇ ਵਜ਼ਨ ਪਾਇਆ ਜਾਣਾ ਹੈ।
और तो नहीं कुछ? ऐसे ना करो, जान से मार दूंगी।
ਜੇਕਰ ਕਿਸਾਨ ਵੀ ਕੋਈ ਅੱਜ ਆਪਣਾ ਸਾਧਨ ਲੈ ਕੇ ਇੱਥੇ ਪਹੁੰਚਦੇ ਨੇ ਕਿ ਕਿਤੇ ਨਾ ਕਿਤੇ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ, ਪੁਲ ਦਾ ਨੁਕਸਾਨ ਨਾ ਹੋ ਜਾਵੇ ਕੁਝ ਵੱਡੇ ਪੱਧਰ ਦੇ ਉੱਤੇ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਇਹਦੇ ਪਹਿਲਾਂ ਹੀ ਸੰਭਲ ਦੇਣਾ ਚਾਹੀਦਾ ਕਿ ਜੋ ਕੁਝ ਉਹਨਾਂ ਵੱਲੋਂ ਕੀਤਾ ਜਾ ਰਿਹਾ ਕੀ ਸਹੀ ਹੈ ਜਾਂ ਫਿਰ ਗਲਤ ਹੈ।
मेरी बिना माइक के भी बुलंद है।
ਫਿਲਹਾਲ ਇਸ ਵਕਤ ਅਸੀਂ ਘੱਗਰ ਦਰਿਆ ਦੇ ਵਿੱਚ ਮੌਜੂਦ ਹਾਂ, ਜਿੱਥੇ ਤੇਜ਼ ਪਾਣੀ ਦਾ ਵਹਾਅ ਚੱਲ ਰਿਹਾ ਤੇ ਦੂਜੇ ਪਾਸੇ ਚਾਰੇ ਪਾਸੇ ਤੋਂ ਘੱਗਰ ਨੂੰ ਪੱਟ ਕੇ ਟੋਏ ਪੁੱਟੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਸੀਂ ਸਿੱਧੀਆਂ puadh TV punjab ਦੇ ਉੱਤੇ ਵੇਖ ਰਹੇ ਹੋ।
सीरियसली, और तो नहीं कोई आ रहा? Mister Rat, I think I am with you.
ਲਗਾਤਾਰ ਲੋਕ ਇੱਥੇ ਪਹੁੰਚ ਰਹੇ ਨੇ। ਤੁਸੀਂ ਵੇਖਦੇ ਰਹੋ puadh TV Punjab.
वैसे इधर से दिल्ली निकल जा।
ਧੰਨਵਾਦ।